ਕਿ ਅੱਜ ਗੁਰੂ ਨਾਨਕ ਪਾਤਸ਼ਾਹ ਦੀ ਤੀਸਰੀ ਜੋਤ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦਾ ਗੁਰਗੱਦੀ ਦਿਵਸ ਹੈ। ਸਭ ਤੋਂ ਪਹਿਲਾਂ ਆਪ ਸਰਬੱਤ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਗੁਰਗੱਦੀ ਦਿਵਸ ਦੀਆਂ ਲੱਖ ਲੱਖ ਕਰੋੜ ਕਰੋੜ ਵਧਾਈਆਂ ਹੋਣ ਜੀ। ਆਓ ਇਤਿਹਾਸ ਵੱਲ ਝਾਤੀ ਮਾਰੀਏ ਕਿ ਸ੍ਰੀ ਗੁਰੂ ਅਮਰਦਾਸ ਜੀ ਤੇ ਜਿਨ੍ਹਾਂ ਦਾ ਬਚਪਨ ਦਾ ਨਾਮ ਅਮਰਦਾਸ ਸੀ, ਉਹ ਆਪਣੇ ਪਿਤਾ ਦੀ ਥਾਂ, ਪਿਤਾ ਤੇਜਭਾਨ, ਉਹ ਹਰਿਦੁਆਰ ਜਾਇਆ ਕਰਦੇ ਸਨ। ਜਦੋਂ ਉਹਨਾਂ ਦੇ ਪਿਤਾ ਤੇਜਭਾਨ ਦੀ ਮੌਤ ਹੋ ਜਾਂਦੀ ਤੇ ਬਾਅਦ ਵਿੱਚ ਗੁਰੂ ਅਮਰਦਾਸ ਜੀ ਸੰਗਤਾਂ ਨੂੰ ਨਾਲ ਲੈ ਕੇ, ਸੰਗਤਾਂ ਦਾ ਇਕੱਠ ਲੈ ਕੇ ਹਰਿਦੁਆਰ ਜਾਇਆ ਕਰਦੇ ਸਨ। ਹਰਿਦੁਆਰ ਜਾਇਆ ਕਰਦੇ ਸਨ, ਉੱਥੇ ਰੋਜ਼ਾਨਾ ਸਤ ਸੰਗਤ ਕਰਦੇ ਸਨ, ਪਰ ਜਿਹੜਾ ਉਹਨਾਂ ਦਾ ਮਨ ਜਿਹੜਾ ਉਹ ਜੁੜਦਾ ਨਹੀਂ ਸੀ ਤੇ ਮਨ ਉਦਾਸ ਰਹਿੰਦਾ ਸੀ, ਕਿਉਂਕਿ ਸੱਚਾ ਗੁਰੂ ਜਿਹੜਾ ਹਜੇ ਤੱਕ ਉਹਨਾਂ ਨੂੰ ਲੱਭਿਆ ਨਹੀਂ ਸੀ। ਤੇ ਉਹਨਾਂ ਦੀ ਇੱਕ ਬ੍ਰਾਹਮਣ ਪੰਡਤ ਦੇ ਨਾਲ ਦੋਸਤੀ ਪੈ ਜਾਂਦੀ, ਯਾਰੀ ਪੈ ਜਾਂਦੀ ਹੈ, ਜਿਸ ਦਾ ਇਤਿਹਾਸਕਾਰਾਂ ਨੇ ਨਾਂ ਜਿਹੜਾ ਦੁਰਗਾ ਪ੍ਰਸਾਦ ਲਿਖਿਆ। ਬਾਬਾ ਅਮਰਦਾਸ ਦੁਰਗਾ ਪ੍ਰਸਾਦ ਦਾ ਜਿਹੜਾ ਦੋਸਤ ਬਣ ਜਾਂਦਾ ਤੇ ਦੁਰਗਾ ਪ੍ਰਸਾਦ ਜਿਹੜਾ ਪੰਡਤ ਜਿਹੜਾ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਆਪਣੇ ਘਰ ਦੇ ਵਿੱਚ ਲੈ ਜਾਂਦਾ, ਜਲ ਪਾਣੀ ਦੇ ਨਾਲ ਸੇਵਾ ਕਰਦਾ। ਇੱਕ ਦਿਨ ਗੁਰੂ ਅਮਰਦਾਸ ਜੀ ਵਿਸ਼ਰਾਮ ਕਰਦੇ ਪਏ ਸਨ ਤੇ ਲੱਤ ਦੇ ਉੱਤੇ ਲੱਤ ਰੱਖੀ ਹੋਈ ਸੀ ਤੇ ਉਹਨਾਂ ਦੇ ਪੈਰ ਦੇ ਵਿੱਚੋਂ ਬਹੁਤ ਚਮਕ ਆ ਰਹੀ ਸੀ। ਤੇ ਪੰਡਤ ਦੇਖ ਕੇ ਹੈਰਾਨ ਰਹਿੰਦਾ ਤੇ ਆ ਕੇ ਆਇਆ ਤੇ ਭੱਜਾ ਭੱਜਾ ਆਇਆ ਤੇ ਗੁਰੂ ਅਮਰਦਾਸ ਜੀ ਦੇ ਪੈਰਾਂ ਦੇ ਵਿੱਚ ਡਿੱਗ ਪਿਆ। ਤੇ ਗੁਰੂ ਅਮਰਦਾਸ ਜੀ ਕਹਿਣ ਲੱਗੇ, ਪਾਤਸ਼ਾਹੋ, ਤੁਸੀਂ ਸਾਡੇ ਚਰਨਾਂ ਦੇ ਵਿੱਚ ਕਿਉਂ ਡਿੱਗ ਰਹੇ ਜੇ? ਅਸੀਂ ਤਾਂ ਗਰੀਬ ਹਾਂ, ਗਰੀਬ ਨਵਾਜ਼ ਹਾਂ। ਤੁਸੀਂ ਸਾਡੀ ਜਲ ਪਾਣੀ ਦੇ ਨਾਲ ਸੇਵਾ ਕਰਦੇ ਪਏ ਜੇ, ਸਾਨੂੰ ਘਰ ਦੇ ਵਿੱਚ ਲਿਆਂਦਾ, ਪ੍ਰਸ਼ਾਦਾ ਪਾਣੀ ਦੇ ਨਾਲ ਸੇਵਾ ਕੀਤੀ ਆ, ਤੁਸੀਂ ਸਾਡੇ ਚਰਨਾਂ ਦੇ ਵਿੱਚ ਕਿਉਂ ਡਿੱਗਦੇ ਪਏ ਜੇ? ਤੇ ਪੰਡਤ ਹਰੀਦਾਸ ਕਹਿਣ ਲੱਗਾ, ਵਾਹਿਗੁਰੂ, ਪੰਡਤ ਦੁਰਗਾ ਪ੍ਰਸਾਦ ਕਹਿਣ ਲੱਗਾ, ਕਹਿੰਦਾ, ਪਾਤਸ਼ਾਹੋ, ਤੁਹਾਡੇ ਪੈਰਾਂ ਦੇ ਵਿੱਚ ਇੱਕ ਪਦਮ ਹੈ, ਜਿੱਥੋਂ ਪਤਾ ਲੱਗਦਾ ਕਿ ਤੁਸੀਂ ਅਵਤਾਰੀ ਲੋਕ ਹੋ। ਦੁਨੀਆ ਦੇ ਲੋਕ ਤੁਹਾਡੇ ਚਰਨਾਂ ਦੇ ਵਿੱਚ ਆ ਕੇ ਝੁਕਿਆ ਕਰਨਗੇ, ਜਾਂ ਤਾਂ ਤੁਸੀਂ ਅਵਤਾਰੀ ਪੁਰਸ਼ ਬਣੋਗੇ ਜਾਂ ਕਿਸੇ ਗੁਰਗੱਦੀ ਦੇ ਬਾਦਸ਼ਾਹ ਬਣੋਗੇ। ਮੈਂ ਦਾਅਵੇ ਨਾਲ ਕਹਿ ਸਕਦਾ। ਤੇ ਗੁਰੂ ਅਮਰਦਾਸ ਜੀ ਕਹਿਣ ਲੱਗੇ, ਪਾਤਸ਼ਾਹੋ, ਹੁਣ ਤੇ 65 ਸਾਲ ਉਮਰ ਹੋ ਗਈ ਆ, ਹੁਣ ਅਸੀਂ ਕਿਸ ਗੁਰਗੱਦੀ ਦੇ ਬਾਦਸ਼ਾਹ ਬਣਾਂਗੇ? ਮਨ ਟਿਕਿਆ ਨਹੀਂ। ਰਸਤੇ ਦੇ ਵਿੱਚ ਆ ਰਹੇ ਨੇ, ਇੱਕ ਹੋਰ ਪੰਡਤ ਮਿਲਿਆ ਤੇ ਆ ਕੇ ਗੁਰੂ ਅਮਰਦਾਸ ਜੀ ਪਾਤਸ਼ਾਹ ਨੂੰ ਕਹਿਣ ਲੱਗਾ, ਕੋਈ ਗੁਰੂ ਧਾਰਨ ਕੀਤਾ?
ਕਹਿੰਦਾ ਨਹੀਂ। ਪਾਤਸ਼ਾਹ ਕਹਿਣ ਲੱਗੇ, ਨਹੀਂ, ਹਜੇ ਤੱਕ ਕੋਈ ਗੁਰੂ ਧਾਰਨ ਨਹੀਂ ਕੀਤਾ। ਕਹਿੰਦਾ ਮੇਰਾ ਜਿਹੜਾ ਧਰਮ ਭਿੱਟਿਆ ਗਿਆ, ਮੈਂ ਨਿਗੁਰੇ ਦੇ ਦਰਸ਼ਨ ਕਰ ਲਏ ਨੇ। ਤੇ ਸਾਹਿਬ ਜੀ ਕਹਿੰਦੇ ਨਿਗੁਰੇ ਦਾ ਜਿਹੜਾ ਨਾਂ ਜਿਹੜਾ ਬੁਰਾ, ਗੁਰੇ ਦਾ ਪਰਛਾਵਾਂ ਵੀ ਜਿਹੜਾ ਮਾੜਾ ਸਮਝਿਆ ਜਾਂਦਾ। ਜਿਸ ਬੰਦੇ ਨੇ, ਜਿਹੜੇ ਇਨਸਾਨ ਨੇ ਗੁਰੂ ਧਾਰਨ ਨਹੀਂ ਕੀਤਾ, ਜੇ ਕੋਈ ਸਿੱਖਿਆ ਧਾਰਨ ਲੈਣੀ ਹੋਵੇ ਉਹਦੇ ਵਾਸਤੇ ਸਾਨੂੰ ਉਸਤਾਦ ਜਾਂ ਗੁਰੂ ਧਾਰਨ ਕਰਨਾ ਪੈਂਦਾ। ਜੇ ਅਸੀਂ ਕੰਮ ਸਿੱਖਣਾ ਉਹਦੇ ਵਾਸਤੇ ਵੀ ਸਾਨੂੰ ਉਸਤਾਦ ਧਾਰਨ ਪੈਂਦਾ। ਜੇ ਅਸੀਂ ਗੁਰਬਾਣੀ ਵਿਚਾਰ ਸਰਵਣ ਕਰਾਉਣੀ ਆ ਜਾਂ ਸੁਣਨੀ ਜਾਂ ਪੜ੍ਹਨੀ ਆ, ਉਹਦੇ ਵਾਸਤੇ ਵੀ ਸਾਨੂੰ ਗੁਰੂ ਧਾਰਨ ਕਰਨਾ ਪੈਂਦਾ। ਤੇ ਪੰਡਤ ਕਹਿਣ ਲੱਗਾ, ਗੁਰੂ ਅਮਰਦਾਸ ਜੀ ਹਜੇ ਤੱਕ ਗੁਰੂ ਧਾਰਨ ਨਹੀਂ ਕੀਤਾ? ਤੇ ਪਾਤਸ਼ਾਹ ਕਹਿਣ ਲੱਗੇ, ਨਹੀਂ ਜੀ ਪੰਡਤ ਜੀ, ਹਜੇ ਗੁਰੂ ਧਾਰਨ ਨਹੀਂ ਕੀਤਾ, 65 ਸਾਲ ਉਮਰ ਹੋ ਗਈ ਆ, ਹੁਣ ਗੁਰੂ ਧਾਰਨਾ ਜ਼ਰੂਰੀ ਆ। ਤੇ ਪੰਡਤ ਕਹਿਣ ਲੱਗਾ, ਮੇਰਾ ਧਰਮ ਜਿਹੜਾ ਭਿੱਟਿਆ ਗਿਆ, ਹਜੇ ਤੱਕ ਤੋਂ ਗੁਰੂ ਧਾਰਨ ਨਹੀਂ ਕੀਤਾ, ਮੈਨੂੰ ਫਿਰ ਤਪੱਸਿਆ ਕਰਨੀ ਪਵੇਗੀ, ਫਿਰ ਉਹ ਗਿਆਨ ਪ੍ਰਾਪਤ ਕਰਨਾ ਪਵੇਗਾ ਜਿੱਥੋਂ ਤੱਕ ਮੈਂ ਪਹੁੰਚਿਆ ਸਾਂ, ਇਹ ਹੁਣ ਮੇਰਾ ਧਰਮ ਜਿਹੜਾ ਭ੍ਰਿਸ਼ਟ ਹੋ ਗਿਆ। ਗੁਰੂ ਅਮਰਦਾਸ ਜੀ ਬਹੁਤ ਦੁਖੀ ਹੋਏ, ਘਰ ਦੇ ਵਿੱਚ ਆਏ ਨੇ, ਅੱਜ ਨੀਂਦ ਨਹੀਂ ਆ ਰਹੀ, ਸਾਰੀ ਰਾਤ ਜਾਗ ਕੇ ਕੱਢ ਦਿੱਤੀ। ਅੰਮ੍ਰਿਤ ਵੇਲਾ ਹੋਇਆ, ਕਰੀਬ ਪ੍ਰਿੰਸੀਪਲ ਸਤਬੀਰ ਸਿੰਘ ਜੀ ਇੱਥੇ ਲਿਖਦੇ ਪਏ ਨੇ, ਕਰੀਬ 4 ਵਜੇ ਦਾ ਸਮਾਂ। ਗੁਰੂ ਅਮਰਦਾਸ ਜੀ ਉੱਠੇ ਨੇ, ਕਹਿਣ ਲੱਗੇ ਘਰ ਦੇ ਵਿੱਚ ਮਨ ਨਹੀਂ ਲੱਗਦਾ ਪਿਆ, ਚਲੋ ਖੇਤਾਂ ਵੱਲ ਹੋ ਆਉਂਦੇ ਆ, ਹੋ ਸਕਦਾ ਮਨ ਜਿਹੜਾ ਸ਼ਾਂਤ ਹੋ ਜਾਵੇ। ਪ੍ਰਿੰਸੀਪਲ ਸਤਬੀਰ ਸਿੰਘ ਜੀ ਲਿਖਦੇ ਨੇ ਕਿ ਗੁਰੂ ਅਮਰਦਾਸ ਜੀ ਬਾਹਰ ਨਿਕਲੇ ਤੇ ਆਪਣੇ ਭਰਾ ਦੇ ਕੋਲ, ਘਰ ਦੇ ਕੋਲ ਪਹੁੰਚੇ। ਉੱਥੋਂ ਗੁਰਬਾਣੀ ਦੀ ਆਵਾਜ਼ ਆ ਰਹੀ ਸੀ। ਬੀਬੀ ਅਮਰੋ ਜੀ ਜਿਹੜੀ ਉਹਨਾਂ ਦੀ ਭਤੀਜੀ ਨੂੰਹ ਸੀ ਤੇ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਸੀ, ਬੀਬੀ ਅਮਰੋ ਜੀ ਨਾਲੇ ਦੁੱਧ ਰੜਕਦੀ ਪਈ ਸੀ ਤੇ ਨਾਲੇ ਗੁਰਬਾਣੀ ਦਾ ਜਾਪ ਕਰ ਰਹੀ ਸੀ। ਜਦੋਂ ਉਹ ਮਿੱਠੀ ਮਿੱਠੀ ਆਵਾਜ਼ ਗੁਰੂ ਅਮਰਦਾਸ ਜੀ ਦੇ ਕੰਨਾਂ ਦੇ ਵਿੱਚ ਪਈ ਤੇ ਗੁਰੂ ਉਹਨਾਂ ਦਾ ਜਿਹੜਾ ਮਨ ਜਿਹੜਾ ਸ਼ਾਂਤ ਹੋ ਗਿਆ, ਸਹਿਜ ਅਵਸਥਾ ਆ ਗਈ। ਜਦੋਂ ਸਹਿਜ ਅਵਸਥਾ ਆ ਗਈ, ਇੱਥੇ ਗੁਰਬਾਣੀ ਦਾ ਫਰਮਾਨ, ਰਸਨਾ ਗੁਣ ਗੋਪਾਲ ਨਿਤ ਗਾਇਨ, ਸ਼ਾਂਤ ਸਹਜ ਰਹਸ ਮਨ ਬੁਝਿਓ ਸਗਲੇ ਦੁੱਖ ਪਲਾਇਨ। ਕਿ ਜਿਹੜੇ ਉਸ ਸੱਚੇ ਸਾਹਿਬ ਦੀ ਬਾਣੀ ਨੂੰ ਪੜ੍ਹਦੇ ਨੇ ਉਹਨਾਂ ਦਾ ਮਨ ਜਿਹੜਾ ਸ਼ਾਂਤ ਹੋ ਜਾਂਦਾ। ਜਦੋਂ ਗੁਰਬਾਣੀ ਦੀ ਆਵਾਜ਼ ਜਿਹੜੀ ਬੰਦ ਹੋ ਗਈ ਤੇ ਗੁਰੂ ਅਮਰਦਾਸ ਜੀ ਦਾ ਮਨ ਜਿਹੜਾ ਬਹੁਤ ਦੁਖੀ ਹੋਇਆ।
ਫਿਰ ਉਹਨਾਂ ਨੇ ਜਲਦੀ ਜਲਦੀ ਬੂਹਾ ਖੜਕਾਇਆ। ਉਹਨਾਂ ਦੀ ਨੂੰਹ ਜਿਹੜੀ ਭੱਜੀ ਭੱਜੀ ਆਈ, ਪੈਰੀਂ ਹੱਥ ਲਾਏ, ਕਹਿਣ ਲੱਗੀ, ਪਿਤਾ ਜੀ ਅੱਜ ਇੰਨੀ ਜਲਦੀ ਆ ਗਏ ਜੇ? ਤੇ ਕਹਿਣ ਲੱਗੇ, ਪੁੱਤਰ ਇਹ ਜਿਹੜਾ ਸ਼ਬਦ ਪੜ੍ਹ ਰਹੀ ਸੀ ਇਹ ਤੂੰ ਪੜ੍ਹ ਰਹੀ ਸੀ? ਕਹਿੰਦੀ, ਹਾਂ ਪਿਤਾ ਜੀ, ਮੈਂ ਨਾਲੇ ਦੁੱਧ ਰੜਕ ਰਹੀ ਸਾਂ ਤੇ ਨਾਲੇ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਦਾ ਜਾਪ ਕਰ ਰਹੀ ਸਾਂ। ਤੇ ਫਿਰ ਗੁਰੂ ਅਮਰਦਾਸ ਜੀ ਪੁੱਛਣ ਲੱਗੇ ਕਿ ਧੀ ਰਾਣੀ, ਇਹ ਕਿਸ ਦੀ ਬਾਣੀ ਹੈ? ਤੇ ਬੀਬੀ ਅਮਰੋ ਜੀ ਕਹਿਣ ਲੱਗੇ, ਪਿਤਾ ਦੇਵ, ਇਹ ਜਿਹੜੀ ਆ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਹੈ। ਤੇ ਗੁਰੂ ਅਮਰਦਾਸ ਜੀ ਕਹਿਣ ਲੱਗੇ ਕਿ ਅਸੀਂ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ। ਜਦੋਂ ਕਿਹਾ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ, ਤੇ ਬੀਬੀ ਅਮਰੋ ਜੀ ਕਹਿਣ ਲੱਗੀ, ਗੁਰੂ ਪਿਤਾ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਸਵਰਗ ਸਿਧਾਰ ਗਏ ਹਨ, ਭਾਵ ਕਿ ਜੋਤੀ ਜੋਤ ਸਮਾ ਗਏ ਨੇ। ਉਹਨਾਂ ਦੀ ਗੁਰਗੱਦੀ ਤੇ ਇਸ ਸਮੇਂ ਜਿਹੜਾ ਖਡੂਰ ਸਾਹਿਬ ਦੇ ਵਿੱਚ ਮੇਰੇ ਪਿਤਾ ਗੁਰੂ ਅੰਗਦ ਦੇਵ ਜੀ ਬੈਠੇ ਹੋਏ ਨੇ। ਅੱਜ ਤਾਂਘ ਜਿਹੜੀ ਬਹੁਤ ਵੱਧ ਗਈ। ਤੇ ਬਾਬਾ ਅਮਰਦਾਸ ਜੀ ਸ੍ਰੀ ਗੁਰੂ ਖਡੂਰ ਸਾਹਿਬ ਦੇ ਵਿੱਚ ਆਉਂਦੇ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਕਰਨ ਵਾਸਤੇ। ਇੱਥੇ ਪ੍ਰਿੰਸੀਪਲ ਸਤਵੀਰ ਸਿੰਘ ਜੀ ਲਿਖਦੇ ਪਏ ਨੇ ਕਿ ਗੁਰੂ ਅਮਰਦਾਸ ਜੀ ਜਿਹੜਾ ਲਾਈਨ ਦੇ ਵਿੱਚ ਲੱਗ ਜਾਂਦੇ ਨੇ। ਜਦੋਂ ਲਾਈਨ ਦੇ ਵਿੱਚ ਲੱਗ ਗਏ ਤੇ ਫਿਰ ਕਹਿਣ ਲੱਗੇ ਕਿ ਉਧਰੋਂ ਗੁਰੂ ਅੰਗਦ ਦੇਵ ਜੀ ਉਹਨਾਂ ਦੀ ਜਿਹੜੀ ਨਿਗਾਹ ਜਿਹੜੀ ਗੁਰੂ ਅਮਰਦਾਸ ਜੀ ਦੇ ਉੱਤੇ ਪੈ ਜਾਂਦੀ ਆ, ਤੇ ਗੁਰੂ ਅਮਰਦਾਸ ਜੀ ਸੰਗਤਾਂ ਨੂੰ ਰੋਕ ਦਿੰਦੇ ਨੇ ਤੇ ਆਪ ਉੱਠ ਕੇ ਭੱਜੇ ਭੱਜੇ ਜਿਹੜਾ ਗੁਰੂ ਅਮਰਦਾਸ ਜੀ ਕੋਲ ਚੱਲਦੇ ਨੇ। ਜਾ ਕੇ ਕਹਿਣ ਲੱਗੇ ਕਿ ਆਪਾਂ ਤਾਂ ਕੁੜਮ ਆ, ਤੁਸੀਂ ਲਾਈਨ ਦੇ ਵਿੱਚ ਕਿਉਂ ਲੱਗੇ ਜੇ? ਅਸੀਂ ਸੰਗਤਾਂ ਵਾਸਤੇ ਗੁਰੂ ਆ, ਤੁਸੀਂ ਸਾਡੇ ਰਿਸ਼ਤੇਦਾਰ ਜੇ। ਰਿਸ਼ਤੇਦਾਰ ਕਦੇ ਲਾਈਨ ਦੇ ਵਿੱਚ ਨਹੀਂ ਲੱਗਦੇ ਹੁੰਦੇ, ਉਹ ਸਿੱਧੇ ਆ ਕੇ ਮਿਲਦੇ ਹੁੰਦੇ ਨੇ। ਇੱਥੇ ਪ੍ਰਿੰਸੀਪਲ ਸਤਵੀਰ ਸਿੰਘ ਜੀ ਲਿਖਦੇ ਪਏ ਨੇ ਕਿ ਗੁਰੂ ਪਾਤਸ਼ਾਹ ਕਹਿਣ ਲੱਗੇ, ਗੁਰੂ ਅਮਰਦਾਸ ਜੀ ਕਹਿਣ ਲੱਗੇ ਕਿ ਪਾਤਸ਼ਾਹ, ਜਦੋਂ ਮੈਂ ਕੁੜਮ ਬਣ ਕੇ ਆਇਆ ਸੀ, ਮੈਂ ਆਪਣੇ ਭਤੀਜੇ ਨੂੰ ਤੁਹਾਡੀ ਸੁਪੁੱਤਰੀ ਦੇ ਨਾਲ ਵਿਆਹੁਣ ਵਾਸਤੇ ਲਾਇਆ ਸਾਂ, ਉਦੋਂ ਆਪਾਂ ਮਿਲਣੀ ਵੀ ਕੀਤੀ ਸੀ, ਆਪਾਂ ਉਦੋਂ ਕੁੜਮ ਹੀ ਸਾਂ, ਪਰ ਅੱਜ ਮੈਂ ਤੁਹਾਡਾ ਸੇਵਕ ਬਣ ਕੇ ਆਇਆ ਤੇ ਇਸ ਕਰਕੇ ਮੈਨੂੰ ਲਾਈਨ ਦੇ ਵਿੱਚ ਲੱਗਾ ਰਹਿਣ ਦਿਓ। ਤੇ ਗੁਰੂ ਸਾਹਿਬ ਜੀ ਬਹੁਤ ਪ੍ਰਸੰਨ ਹੋਏ। ਬਾਬਾ ਅਮਰਦਾਸ ਜੀ ਲਾਈਨ ਦੇ ਵਿੱਚ ਲੱਗੇ ਹੋਏ ਨੇ। ਫਿਰ ਇਤਿਹਾਸ ਗਵਾਹੀ ਭਰਦਾ, ਭਾਈ ਸੰਤੋਖ ਸਿੰਘ ਜੀ ਆਪਣੇ ਗ੍ਰੰਥ ਦੇ ਵਿੱਚ ਲਿਖਦੇ ਪਏ ਨੇ ਕਿ ਫਿਰ ਉਹਨਾਂ ਨੇ ਇੱਥੇ 12 ਸਾਲ ਜਿਹੜੀ ਤਪੱਸਿਆ ਕੀਤੀ, ਵਾਹਿਗੁਰੂ 12 ਸਾਲ ਗੁਰੂ ਘਰ ਦੇ ਵਿੱਚ ਸੇਵਾ ਕੀਤੀ।
ਜਦੋਂ ਗੁਰੂ ਘਰ ਦੇ ਵਿੱਚ ਸੇਵਾ ਕੀਤੀ ਤੇ ਫਿਰ ਉਹਨਾਂ ਨੂੰ ਉਹ ਸਥਾਨ ਮਿਲ ਗਿਆ ਜਿਨ੍ਹਾਂ ਦੇ ਵਾਸਤੇ ਉਹਨਾਂ ਨੇ ਸੇਵਾ ਕੀਤੀ ਸੀ। ਫਿਰ ਕਿਹਾ ਸੀ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ। ਇਸੇ ਤਰ੍ਹਾਂ ਉਹਨਾਂ ਨੂੰ 12 ਬਖਸ਼ਿਸ਼ਾਂ ਪ੍ਰਾਪਤ ਹੋਈਆਂ ਸੀ ਕਿ ਜਿਹੜਾ ਗੁਰੂ ਅਮਰਦਾਸ ਜੀ ਦੀ ਸ਼ਰਨ ਦੇ ਵਿੱਚ ਆਵੇਗਾ, ਆ ਕੇ ਅਰਦਾਸ ਕਰੇਗਾ, ਜੋ ਮੰਗੇਗਾ ਉਸ ਨੂੰ ਪ੍ਰਾਪਤ ਹੋਵੇਗਾ। ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਫਿਰ ਗੁਰੂ ਅਮਰਦਾਸ ਜੀ ਨੇ 12 ਸਾਲ ਗੁਰੂ ਅੰਗਦ ਦੇਵ ਜੀ ਦੇ ਸ਼ਰਨ ਦੇ ਵਿੱਚ ਰਹਿ ਕੇ ਸੇਵਾ ਕੀਤੀ। ਉਹ ਦਿਨ ਆਇਆ, ਗੁਰੂ ਅੰਗਦ ਦੇਵ ਜੀ ਦਾ ਜੋਤੀ ਜੋਤ ਦਾ ਸਮਾਂ ਨੇੜੇ ਆਉਣ ਕਰਕੇ ਗੁਰੂ ਸਾਹਿਬ ਜੀ ਨੇ ਸੰਨ 1552 ਦੇ ਵਿੱਚ ਗੁਰੂ ਅਮਰਦਾਸ ਜੀ ਨੂੰ ਗੁਰਗੱਦੀ ਦਾ ਬਾਦਸ਼ਾਹ ਬਣਾ ਦਿੱਤਾ। ਜਦੋਂ ਗੁਰਗੱਦੀ ਦੇ ਬਾਦਸ਼ਾਹ ਬਣ ਗਏ, ਉਹੀ ਪੰਡਤ ਦੁਰਗਾ ਪ੍ਰਸਾਦ ਗੁਰੂ ਸਾਹਿਬ ਦੀ ਸ਼ਰਨ ਦੇ ਵਿੱਚ ਆਉਂਦਾ ਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਆਓ ਪੰਡਤ ਜੀ, ਕਿਸ ਤਰ੍ਹਾਂ ਆਉਣਾ ਹੋਇਆ? ਤੇ ਦੁਰਗਾ ਪ੍ਰਸਾਦ ਕਹਿਣ ਲੱਗਾ, ਕਹਿੰਦਾ, ਬਾਦਸ਼ਾਹੋ, ਮੈਂ ਤੁਹਾਨੂੰ ਕਿਹਾ ਸੀ ਜਾਂ ਤਾਂ ਤੁਸੀਂ ਕਿਸੇ ਗੁਰਗੱਦੀ ਦੇ ਮਾਲਕ ਬਣੋਗੇ ਜਾਂ ਤੁਸੀਂ ਅਵਤਾਰੀ ਪੁਰਸ਼ ਹੋ ਤੇ ਦੁਨੀਆ ਦੇ ਲੋਕ ਤੁਹਾਡੇ ਚਰਨਾਂ ਦੇ ਵਿੱਚ ਆ ਕੇ ਝੁਕਿਆ ਕਰਨਗੇ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ। ਤੇ ਗੁਰੂ ਅਮਰਦਾਸ ਜੀ ਕਹਿਣ ਲੱਗੇ, ਪੰਡਤ ਜੀ, ਕਿਸ ਤਰ੍ਹਾਂ ਆਉਣਾ ਹੋਇਆ? ਭਾਈ ਸੰਤੋਖ ਸਿੰਘ ਜੀ ਲਿਖਦੇ ਪਏ ਨੇ ਤੇ ਜਦੋਂ ਗੁਰੂ ਸਾਹਿਬ ਜੀ ਨੇ ਪੁੱਛਿਆ ਕਿਸ ਤਰ੍ਹਾਂ ਆਉਣਾ ਹੋਇਆ, ਤੇ ਕਹਿਣ ਲੱਗੇ, ਪਾਤਸ਼ਾਹ, ਮੈਂ ਸੋਚਦਾ ਪਿਆ ਸਾਂ ਕਿ ਜੇ ਮੈਂ ਤੁਹਾਡੇ ਤੋਂ ਪੈਸੇ ਮੰਗੇ, ਇਸ ਵਿਚਾਰ ਕੀਤੀ ਸੀ ਕਿ ਜੇ ਤੁਸੀਂ ਗੁਰਗੱਦੀ ਦੇ ਮਾਲਕ ਬਣੋਗੇ, ਕਿਸੇ ਗੁਰਗੱਦੀ ਦੇ ਮਾਲਕ ਬਣੋਗੇ, ਮੈਂ ਤੁਹਾਡੇ ਕੋਲ ਆ ਕੇ ਮਾਇਆ ਧਨ ਮੰਗਾਂਗਾ। ਜੇ ਤੁਸੀਂ ਅਵਤਾਰੀ ਪੁਰਸ਼ ਬਣੇ ਤੇ ਮੈਂ ਇਹ ਵਿਚਾਰ ਬਣਾਈ ਸੀ, ਤੁਹਾਨੂੰ ਆ ਕੇ ਕਵਾਂਗਾ ਮੈਨੂੰ ਜਿਹੜਾ ਸੁੱਖ ਪ੍ਰਦਾਨ ਕਰ ਦਵੋ, ਮੇਰੀ ਮੁਕਤੀ ਕਰ ਦਵੋ। ਤੇ ਆ ਕੇ ਪਾਤਸ਼ਾਹ, ਮੈਂ ਅੱਜ ਤੁਹਾਡੇ ਕੋਲ ਦੋਨੇ ਚੀਜ਼ਾਂ ਮੰਗਣ ਵਾਸਤੇ ਆਇਆ। ਮੈਨੂੰ ਥੋੜਾ ਜਿਹੀ ਜਿੰਨੀ ਕੁ ਉਮਰ ਰਹਿ ਗਈ ਆ, ਮੈਨੂੰ ਧਨ ਵੀ ਬਖਸ਼ਿਸ਼ ਕਰ ਦਵੋ ਤੇ ਮੇਰੀ ਮੁਕਤੀ ਵੀ ਕਰ ਦਵੋ। ਮੇਰੀ ਗਵਾਹੀ ਭਰੋ ਕਿ ਜਦੋਂ ਮੇਰੀ ਮੌਤ ਆਵੇਗੀ ਤੇ ਮੇਰੀ ਮੁਕਤੀ ਜਿਹੜੀ ਤੁਸੀਂ ਕਰਨੀ ਆ। ਤੇ ਗੁਰੂ ਅਮਰਦਾਸ ਜੀ ਕਹਿਣ ਲੱਗੇ, ਪੰਡਤ ਜੀ, ਇਹ ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਵਾਅਦਾ ਰਿਹਾ, ਤੁਹਾਨੂੰ ਧਨ ਵੀ ਮਿਲੇਗਾ ਤੇ ਤੁਹਾਡੀ ਮੌਤ ਦੇ ਸਮੇਂ ਤੁਹਾਨੂੰ ਮੁਕਤੀ ਵੀ ਮਿਲੇਗੀ। ਇਸੇ ਤਰ੍ਹਾਂ ਅੱਜ ਗੁਰੂ ਅਮਰਦਾਸ ਜੀ ਦਾ ਗੁਰਗੱਦੀ ਦਿਵਸ ਹੈ ਤੇ ਆਪ ਸਰਬੱਤ ਸੰਗਤਾਂ ਤੇ ਆਪ ਸਰਬੱਤ ਸੰਗਤਾਂ ਦੇ ਪਰਿਵਾਰਾਂ ਨੂੰ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਗੁਰਗੱਦੀ ਦਿਵਸ ਦੀਆਂ ਲੱਖ ਲੱਖ ਕਰੋੜ ਕਰੋੜ ਵਧਾਈਆਂ ਹੋਣ ਜੀ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।